ਮੈਂ ਦੋ ਤਿੰਨ ਸਵਾਲ ਪੁੱਛੂਗਾ, ਠੀਕ ਹੈ? ਜਿਹਨੂੰ ਸਵਾਲ ਦਾ ਪਤਾ ਲੱਗ ਗਿਆ, ਫਿਰ ਉਹਨੂੰ ਜਾਦੂ ਸਿਖਾਊਂਗਾ। ਇੱਧਰ ਧਿਆਨ ਦਿਓ। ਆ ਦੇਖੋ, ਮੇਰੇ ਕੋਲ ਤਿੰਨ ਰੁਮਾਲ ਹੈ। ਇੱਕ, ਦੋ, ਤਿੰਨ। ਕਿੰਨੇ ਰੁਮਾਲ ਹੈ? ਤਿੰਨ ਰੁਮਾਲ। ਵੈਰੀ ਗੁੱਡ। ਇੱਕ ਮੈਜਿਕ ਕਾਰਡਸ ਹੈ। ਆ ਦੇਖੋ, ਰੁਮਾਲ ਨੰਬਰ ਇੱਕ ਕੌਣ ਸੀ ਕਲਰ ਦਾ ਹੈ? ਰੈੱਡ। Very good. Red ਨੂੰ ਅੰਗਰੇਜ਼ੀ ਚ ਕੀ ਕਹਿੰਦੇ ਆ? ਰੈੱਡ ਨੂੰ ਅੰਗਰੇਜ਼ੀ ਚ ਲਾਲ ਕਹਿੰਦੇ ਆ। ਆ ਦੇਖੋ, ਇਹ ਕਿਹੜਾ ਲੱਗਦਾ? ਯੈਲੋ। Very good. ਰੁਮਾਲ ਕਿੰਨੇ ਹੋ ਗਏ? ਟੂ ਰੁਮਾਲ मैंने इस कार्ड में डाल दिए, ठीक है? रुमाल नंबर थ्री कौन सी कलर का है? ਗ੍ਰੀਨ। Very good. Green ਨੂੰ ਪੰਜਾਬੀ ਚ ਕੀ ਕਹਿੰਦੇ ਆ? ਓ ਵੈਰੀ ਗੁੱਡ, ਸਾਰਿਆਂ ਨੂੰ ਪਤਾ ਤਾਂ ਹਰਾ ਕਹਿੰਦੇ ਆ ਪੰਜਾਬੀ ਚ। ਆ ਤਿੰਨੋਂ ਰੁਮਾਲ ਆਪਾਂ ਕਾਰਡ ਦੇ ਵਿੱਚ ਪਾਤੇ, ਠੀਕ ਹੈ? ਤਿੰਨੋਂ ਤਿੰਨੋਂ ਰੁਮਾਲ ਪਹਿਲੇ ਵਿੱਚੋਂ ਅਲੱਗ-ਅਲੱਗ ਪਾਏ ਸੀ। ਤਿੰਨੋਂ ਰੁਮਾਲ ਜੁੜ ਕੇ ਬਾਹਰ ਨਿਕਲਣਗੇ। ਇੱਕ, ਦੋ, ਤਿੰਨ ਬੋਲਦੇ, ਤਿੰਨੋਂ ਰੁਮਾਲ ਜੁੜ ਜਾਂਦੇ ਆ। ਯਾਦ ਰੱਖੋ ਕਿਹੜੇ ਕਿਹੜੇ ਰੰਗ ਦੇ ਆ, ਠੀਕ ਹੈ? और ये कार्ड बिल्कुल खाली है। इस पे क्या लिखा है? ਅਸੀਂ ਸਾਰੇ ਭਾਰਤੀ ਹਾਂ, ਏਕਤਾ ਸਾਡੀ ਤਾਕਤ ਹੈ, ਸਾਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ, ਸਮਝ ਗਏ? ਇਹ ਆਪਾਂ ਤਿੰਨੋਂ ਰੁਮਾਲ ਜੋੜ ਦਿੱਤੇ। ਕਿਹੜੇ ਕਿਹੜੇ ਰੰਗ ਦੇ ਜੋੜਤੇ ਪਹਿਲੇ ਬੱਚਿਓ? ਰੈੱਡ, ਯੈਲੋ, ਗ੍ਰੀਨ। ਕਿੰਨੇ ਆ? ਰੈੱਡ, ਯੈਲੋ, ਗ੍ਰੀਨ, ਤਿੰਨ ਰੁਮਾਲ। ਇਹਦੇ ਤੇ ਫਿਰਦੇ ਮੈਜਿਕ ਸਟਿਕ। ਇੱਕ, ਦੋ, ਤਿੰਨ, ਗਿਲੀ ਗਿਲੀ ਸ਼ੂ ਸ਼ੂ ਬੋਲਦੇ ਰੁਮਾਲ ਇੱਕ ਬਣ ਜਾਂਦਾ। ਦੇਖੋ, ਕੀ ਬਾਤ ਹੈ, ਜ਼ੋਰਦਾਰ ਤਾਲੀਆਂ ਵਜਾਣਗੇ। ਤੁਸੀਂ ਕਿ ਆਖਰੀ ਚ ਲੜਾਈ ਝਗੜਾ ਤਾਂ ਨਹੀਂ ਕਰਦੇ? ਲੜਾਈ ਝਗੜਾ ਨਹੀਂ ਕਰਨਾ ਚਾਹੀਦਾ ਪਿਆਰੇ ਬੱਚੇ, ਇਸ ਤਰ੍ਹਾਂ ਮਿਲ ਜੁਲ ਕੇ ਰਹਿਣਾ ਚਾਹੀਦਾ, ਜਿਸ ਤਰ੍ਹਾਂ ਸਾਰੇ ਰੰਗ ਮਿਲ ਗਏ ਹਨਾ, ਕਿੰਨੇ ਸੋਹਣੇ ਲੱਗਦੇ ਆ। ਇਹ ਸੀ ਰੰਗਾਂ ਦਾ ਜਾਦੂ। ਚੰਗਾ ਲੱਗਾ ਤਾਂ ਜ਼ੋਰਦਾਰ ਤਾਲੀਆਂ ਵਜਾ ਦਿਓ ਸਾਰੇ ਬੱਚੇ। Very good. ਸੋ ਨੈਕਸਟ ਜਾਦੂ, ਵਾਟਰ ਆਫ ਇੰਡੀਆ। ਹੁਣ ਦਿਖਾਣਾ ਤੁਹਾਨੂੰ ਕਾਗਜ਼ ਸਾਗਰ, ਗਿਲ ਗਿਲੀ ਸ਼ੂ। ਇਹ ਆ ਗਿਆ ਕਾਗਜ਼ ਸਾਗਰ ਦਾ। ਇਹ ਸਿਖਾਵਾਂਗੇ ਤੁਹਾਨੂੰ ਕਿੱਦਾਂ ਹੁੰਦਾ। प्यारे बच्चों, जादूगर लोग किस प्रकार खाली हाथों में वस्तु पैदा कर देते हैं। आपको हमारे दोनों हाथ खाली दिखाई दे रहे हैं। वन टू थ्री, ये आ गया रुमाल। देखो ਕਿਹੜੇ ਰੰਗ ਦਾ, ਪਤਾ ਲੱਗਿਆ? ਨਹੀਂ ਹੈਗਾ, ਨਹੀਂ ਹੈਗਾ। ਵਨ ਟੂ ਥ੍ਰੀ ਬੋਲਦੇ, ਗਿਲ ਗਿਲੀ ਸ਼ੂ। ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਵਜਾ ਦੋ ਤਾਲੀਆਂ ਜ਼ੋਰਦਾਰ। ਰੁਮਾਲ ਤਿਆਰ, ਖਾਲੀ ਹੱਥ ਜੋ ਰੁਮਾਲ ਤਿਆਰ। ਜਾਦੂ ਇੱਕ ਕਲਾ ਹੈ, ਕਾਲਾ ਨਹੀਂ। ਜਾਦੂ 'ਚ ਕੋਈ ਸ਼ਕਤੀ ਨਹੀਂ ਹੁੰਦੀ, ਕੋਈ ਤੰਤਰ ਨਹੀਂ ਹੁੰਦਾ, ਕੋਈ ਮੰਤਰ ਨਹੀਂ ਹੁੰਦਾ। ਵਿਗਿਆਨ ਦਾ ਦੂਸਰਾ ਰੂਪ ਜਾਦੂ ਹੈ। ਕੁਇਟ you magic, ਫੁਰਤੀ ਦਾ ਨਾਮ ਜਾਦੂ ਹੈ। ਇਹ ਦੇਖੋ, ਹੱਥ ਖਾਲੀ ਹੈ। ਇਹ ਰੁਮਾਲ ਰੱਖਣਾ ਆਪਾਂ ਇਸ ਮੁੱਠੀ ਦੇ ਵਿੱਚ। ਕਿੱਥੇ ਰੱਖਿਆ ਰੁਮਾਲ? ਮੁੱਠੀ ਦੇ ਵਿੱਚ। ਪਲਕਾਂ ਨੂੰ ਝਪਕੋ ਨਾ, ਨਜ਼ਰਾਂ ਰੁਮਾਲ ਵੱਲ ਵੇਖੋ, ਰੁਮਾਲ ਦਾ ਬਣਦਾ ਕੀ ਹੈ? ਗਿਲੀ ਗਿਲੀ ਸ਼ੂ। ਆਪਾਂ ਮਾਰਤਾ ਮੰਤਰ, ਗਿਲੀ ਗਿਲੀ ਸ਼ੂ ਬੋਲਦਾ ਗਾਇਬ ਹੋ ਗਿਆ। ਇਧਰੋਂ ਕੀਤਾ, ਇਧਰੋਂ। ਰੁਮਾਲ ਹੈ ਕਿਸੇ ਬੱਚੇ ਕੋਲੇ? ਕਿਹਦੇ ਕੋਲੇ ਆ? ਜਲਦੀ ਲੈ ਬੇਟੇ। ਦੇਖੋ ਜਾਦੂ ਬਹੁਤ ਹੀ ਖੂਬਸੂਰਤ। ਆ ਜਾਓ, ਆ ਜਾਓ, ਆ ਜਾਓ, ਜਲਦੀ ਜਲਦੀ। Very good. ਦੇਖੋ ਬੇਟੀ ਜੀ, ਰੁਮਾਲ ਤੁਹਾਡਾ, ਠੀਕ ਹੈ? ਇੱਥੇ ਖੜੇ ਹੋ ਜਾਓ। ਮੇਰਾ ਤਾਂ ਨਹੀਂ ਹੈ? ਮੇਰਾ ਰੁਮਾਲ ਦੇਖਿਆ ਤੁਸੀਂ ਕਿੱਥੇ ਹੈ? ਨਹੀਂ ਹੈਗਾ। ਉਹ ਦੇਖੋ, ਆ ਪਕੜਿਆ, ਆ ਪਾਤਾ, ਗਿਲ ਗਿਲੀ ਸ਼ੂ ਬੋਲਿਆ, ਰੁਮਾਲ ਦੇ ਵਿੱਚ। ਵਾਓ, ਦੇਖਿਆ? ਐਦਾਂ ਦੇ ਕੰਮ ਕਰਦੇ ਤੂੰ ਹੈ? ਐਦਾਂ ਦੇ ਕੰਮ ਨਹੀਂ ਕਰਦੇ ਅੱਛੇ ਬੱਚੇ ਨਾ। ਇਹ ਰੁਮਾਲ ਤੁਹਾਡਾ, ਇੱਕ ਰੁਮਾਲ ਮੇਰਾ, ਠੀਕ ਹੈ? ਇਹਦੇ ਵਿੱਚ ਪਹਿਲਾਂ ਵੀ ਚੈੱਕ ਕਰ ਲਓ ਹੈਗਾ ਕਿ ਨਹੀਂ ਹੈਗਾ। ਕਈ ਵਾਰ ਚੀਜ਼ ਦਿਖਾਈ ਦਿੰਦੀ ਹੈ, ਹੁੰਦੀ ਨਹੀਂ ਹੈਗੀ। ਬੇਟੇ, ਆਹ ਰੁਮਾਲ ਮੈਂ ਕਿੱਥੇ ਰੱਖ ਰਿਹਾ ਪੈਰ ਵਿੱਚੋਂ? ਹਾਂ, ਰੁਮਾਲ ਦੇ ਵਿੱਚ ਰੱਖ ਦਿੱਤਾ। ਕਿੱਥੇ ਰੱਖ ਦਿੱਤਾ ਬੇਟੀ? ਰੁਮਾਲ ਦੇ ਵਿੱਚ। ਇਹਨੂੰ ਕੱਸ ਕੇ ਫੜ ਲਓ ਇਸ ਤਰ੍ਹਾਂ, ਛੱਡਣਾ ਨਹੀਂ, ਘੁੱਟ ਕੇ ਫੜ ਲਓ। ਜਾਦੂ ਦੀ ਲੜੀ ਮੇਰੇ ਤੇ ਘੁਮਾ ਦੇਣਾ। ਵਨ ਟੂ ਥ੍ਰੀ ਬੋਲਦੇ, ਰੁਮਾਲ ਹੋ ਗਿਆ। ਰੁਮਾਲ ਸਾਰੇ ਬੱਚਿਆਂ ਨੂੰ ਕੱਢ ਕੇ ਦਿਖਾਓ ਬੇਟਾ। ਮੇਰਾ ਰੁਮਾਲ ਮੈਨੂੰ ਦੇ ਦਿਓ। ਆ ਕੀ ਲਿਖਿਆ? ਰੁਮਾਲ ਮੇਰਾ ਪਤਾ ਨਹੀਂ ਲੱਗਿਆ। ਬਹਿ ਜਾਓ। ਇਸੇ ਦਾ ਨਾਮ ਜਾਦੂ ਹੈ। ਜਿਹੜੀ ਚੀਜ਼ ਸਮਝ ਤੋਂ ਬਾਹਰ ਹੁੰਦੀ ਹੈ, ਉਹਨੂੰ ਜਾਦੂ ਕਹਿੰਦੇ ਆ। ਜਿਹੜਾ ਕੰਮ ਫਾਸਟ ਹੁੰਦਾ, ਉਹਨੂੰ ਜਾਦੂ ਕਹਿੰਦੇ ਆ। ਜਾਦੂ ਕੋਈ ਸ਼ਕਤੀ ਨਹੀਂ ਹੁੰਦੀ। तो my first item, water of India. ਦੇਖੋ, ਆ ਗਿਆ ਫਿਰ ਕਾਗਜ਼ ਗਿਲ ਗਿਲੀਸ਼।
ਰੁਮਾਲ ਦਾ ਪਤਾ ਲੱਗਿਆ ਤੁਹਾਨੂੰ ਕਿੱਥੇ ਗਿਆ? ਨਹੀਂ ਪਤਾ ਲੱਗਿਆ? ਰੁਮਾਲ ਮੈਂ ਬੈਗ 'ਚ ਰੱਖਤਾ ਸੀਗਾ। ਜਾਦੂ ਹੱਥਾਂ ਦੀ ਚਲਾਕੀ ਹੈ, ਮੇਰੇ ਹੱਥਾਂ ਵੱਲ ਦੇਖਿਆ ਕਰੋ, ਹੋਰ ਕੁਛ ਨਹੀਂ, ਠੀਕ ਹੈ? ਪਤਾ ਮੈਂ ਕਿੱਧਰ ਕਿਹੜੀ ਚੀਜ਼ ਗਾਇਬ ਕਰਤੀ। ਕਿਹੜੇ ਰੰਗ ਦਾ ਰੁਮਾਲ ਹੈ? ਇੱਕ ਦੋ ਤਿੰਨ, ਚੇਲਿਆ। ਓ ਬਜਾ ਦੋ ਤਾਲੀਆਂ ਜ਼ੋਰਦਾਰ ਸਾਰੇ ਬੱਚੇ। ਅੱਛਾ, ਆਹ ਦੇਖੋ ਰੁਮਾਲ ਕਿਹੜੇ ਰੰਗ ਦਾ ਮੇਰੇ ਬੱਚਿਓ? ਬਾਕਸ ਖਾਲੀ, ਐਮਟੀ ਬਾਕਸ ਤੁਹਾਡੇ ਸਾਹਮਣੇ, ਬਾਕਸ ਦੇ ਅੰਦਰ ਰੱਖਿਆ ਰੁਮਾਲ। ਬੋਲੋ ਗਿਲੀ ਗਿਲੀ। ਹਾਂ, ਇੱਕ ਦੋ ਤਿੰਨ, ਗਿਲੀ ਗਿਲੀ ਸ਼ੂ ਬੋਲਦੇ ਆਪਾਂ ਰੁਮਾਲ ਦੀ ਯਾਦ। ਵਾਹ, ਓਹੋ, ਜ਼ੋਰਦਾਰ ਤਾਲੀਆਂ ਵਜਾ ਦਿਓ ਸਾਰੇ ਬੱਚੇ। ਵੈਰੀ ਗੁੱਡ। ਵਾਓ, ਆਹ ਦੇਖੋ ਸੱਪ ਦਾ ਬੱਚਾ ਆ ਗਿਆ। ਇੱਕ ਦੋ ਤਿੰਨ, ਗਿਲ ਗਿਲੀ ਸ਼ੋ। ਇਹ ਬਿਲਕੁਲ ਖਾਲੀ। ਬਜਾ ਦੋ ਜ਼ੋਰਦਾਰ ਤਾਲੀਆਂ ਸਭੀ ਬੱਚੇ। ये ਦੇਖੋ ਮੇਰੇ ਬੱਚੋ, ਰੱਸੀ ਦਾ ਜਾਦੂ। ਰੱਸੀ ਤੁਹਾਨੂੰ ਹਰ ਜਗ੍ਹਾ ਤੋਂ ਮਿਲ ਸਕਦੀ ਹੈ, ਤੁਸੀਂ ਬੜੀ ਆਸਾਨੀ ਦੇ ਨਾਲ ਕਰ ਸਕਦੇ ਹੋ। ਜਾਦੂ ਤੁਹਾਨੂੰ ਮੈਂ ਦੱਸਿਆ, ਜਾਦੂ ਕਲਾ ਹੈ, ਕਾਲਾ ਨਹੀਂ। ਜਾਦੂ ਕਲਾ ਹੈ, ਕਾਲਾ ਨਹੀਂ, ਇਸ ਬਾਤ ਦਾ ਖਿਆਲ ਰੱਖਣਾ, ਠੀਕ ਹੈ? ਕਿਸੇ ਇਨਸਾਨ ਕੋਲ ਕੋਈ ਜਾਦੂ ਸ਼ਕਤੀ ਨਹੀਂ ਹੁੰਦੀ। ਬਹੁਤ ਢੋਂਗੀ ਫਰੇਬੀ ਲੋਕ ਹੁੰਦੇ ਆ ਜਿਹੜੇ ਕੈਮੀਕਲਾਂ ਦਾ ਚਮਤਕਾਰ ਦਿਖਾ ਕੇ ਭੋਲੇ ਭਾਲੇ ਲੋਕਾਂ ਨੂੰ ਠੱਗ ਕੇ ਲੈ ਜਾਂਦੇ ਆ। ਜਿਹੜਾ ਬੱਚਾ ਕੈਮੀਕਲਾਂ ਬਾਰੇ ਗਿਆਨ ਨਹੀਂ ਰੱਖਦਾ, ਉਹ ਅੰਧ ਵਿਸ਼ਵਾਸ ਦੇ ਵਿੱਚ ਚਲੇ ਜਾਂਦਾ ਹੈ। ਕੁਆਇਨ ਦੀ ਭਸਮ ਬਣਾ ਦੇਣਾ, ਨਾਰੀਅਲ ਚੋਂ ਖੂਨ ਕੱਢ ਦੇਣਾ ਜਾਂ ਨਿੰਬੂ ਚੋਂ ਖੂਨ ਕੱਢ ਦੇਣਾ, ਠੀਕ ਹੈ? ਕਿਤੋਂ ਹੱਡੀਆਂ ਪੈਦਾ ਕਰ ਦੇਣੀਆਂ ਜਾਂ ਹੱਡੀਆਂ 'ਚ ਅੱਗ ਲਗਾ ਦੇਣੀ, ਸਾਰੇ ਕੈਮੀਕਲ ਟ੍ਰਿਕਸ ਹੈ ਮੇਰੇ ਬੱਚੋ। ਤੁਹਾਨੂੰ ਪਤਾ ਹੱਡੀਆਂ 'ਚ ਅੱਗ ਕਿਸ ਤਰ੍ਹਾਂ ਲੱਗਦੀ ਹੈ? ਨਹੀਂ ਪਤਾ? ਸੋਡੀਅਮ ਕੈਮੀਕਲ ਆਉਂਦਾ, ਮੈਂਟਲ ਸੋਡੀਅਮ। ਸੋਡੀਅਮ ਲੈ ਲਓ ਥੋੜ੍ਹਾ ਜਿਹਾ ਪੀਸ, ਉਹਨੂੰ ਕਿਤੇ ਵੀ ਹੱਡੀਆਂ 'ਚ ਜਾਂ ਇੱਟਾਂ ਦੇ ਵਿੱਚ ਰੱਖ ਦਿਓ, ਘਾਹ 'ਚ ਰੱਖ ਦਿਓ, ਪਾਣੀ ਫੜੋ, ਝੂਠੇ ਮੂਠੇ ਮੰਤਰ ਪੜ੍ਹ ਕੇ ਉੱਤੇ ਮਾਰੋਗੇ ਨਾ ਤੁਸੀਂ, ਜਿਵੇਂ ਸੋਡੀਅਮ ਪਾਣੀ ਦਾ ਟਕਰਾਅ ਹੋਊਗਾ ਤਾਂ ਅੱਗ ਪੈਦਾ ਕਰਦਾ ਉਹ, ਠੀਕ ਹੈ ਨਾ? ਕਦੇ ਵੀ ਧਿਆਨ ਰੱਖਿਓ, ਤੰਤਰ ਮੰਤਰ ਵਾਲਾ ਜਦ ਵੀ ਕੋਈ ਚੀਜ਼ ਨੂੰ ਇਕੱਠੀ ਕਰਕੇ ਬੈਠਾ ਜਾਂ ਖੋਪੜੀ ਰੱਖ ਕੇ ਬੈਠਾ, ਉਹਦੇ 'ਚ ਸੋਡੀਅਮ ਲੱਗਿਆ ਹੋਊਗਾ। ਤੇ ਜਿਵੇਂ ਉਹ ਪਾਣੀ ਦੇ ਉੱਤੇ ਛਿੱਟੇ ਮਾਰੂਗਾ ਨਾ ਮੰਤਰ ਪੜ੍ਹ ਕੇ, ਤੇ ਜਿਵੇਂ ਕੈਮੀਕਲ ਨਾਲ ਕੈਮੀਕਲ ਟਕਰਾਉਂਦਾ ਤਾਂ ਚਮਤਕਾਰ ਪੈਦਾ ਹੁੰਦਾ ਹੈਗਾ। ਸ਼ਕਤੀ ਕਿਸੇ ਇਨਸਾਨ ਕੋਲੇ ਨਹੀਂ ਹੈ। ਕੁਆਇਨ ਦੀ ਭਸਮ ਬਣਾ ਦੇਣਾ, ਦਾਲਚੀਨੀ ਕੈਮੀਕਲ ਕੁਆਇਨ ਦੇ ਉੱਤੇ ਲਾਓ। ਆਹ ਪੈਸੇ ਹੁੰਦੇ ਸੀ ਕਿ ਵੀਹ ਪੈਸੇ, ਦਸ ਪੈਸੇ, ਪੰਜ ਪੈਸੇ, ਸਿਲਵਰ ਦਾ ਕੋਈ ਵੀ ਪੈਸਾ ਹੈਗਾ, ਸਿਲਵਰ ਦਾ ਬਰਤਨ ਹੋਵੇ, ਉਹਦੇ ਦਾਲਚੀਨੀ ਕੈਮੀਕਲ ਲਗਾਓ, ਭਸਮ ਪੈਦਾ ਕਰਦਾ ਉਹ, ਠੀਕ ਹੈ? ਗੜਵੀ ਹੁੰਦੀ ਹੈ, ਉਹ ਕਿਤੇ ਵੀ ਸਰੀਰ ਤੇ ਰੱਖ ਦਿੰਦੇ ਆਪਾਂ, ਕੈਮੀਕਲ ਲਾ ਕੇ ਤੰਤਰ ਮੰਤਰ ਵਾਲੇ ਰੱਖ ਦਿੰਦੇ ਨਾ, ਕਹਿ ਦਿੰਦੇ ਲੈ ਹੁਣ ਮੈਂ ਜੋ ਖਾਧਾ ਪੀਤਾ ਬਾਹਰ ਕੱਢ ਦਿੰਦਾ ਹੈਗਾ। ਉਹ ਸਾਰੇ ਹੀ ਕੈਮੀਕਲ ਦਾ ਕਮਾਲ ਹੁੰਦਾ, ਹੋਰ ਕੁਛ ਨਹੀਂ ਹੁੰਦਾ। ਜਿਵੇਂ ਕਹਿ ਦਿੰਦਾ ਵੀ ਆਪਣੇ ਘਰੋਂ ਨਾਰੀਅਲ ਘੁਮਾ ਕੇ ਲਿਆਓ ਤੁਸੀਂ, ਮੈਂ ਤੁਹਾਡੇ ਦੱਸਾਂਗਾ ਘਰੇ ਕਿਸੇ ਨੂੰ ਕੁਛ ਕੀਤਾ ਕਰਾਇਆ ਕਿ ਨਹੀਂ ਕੀਤਾ ਕਰਾਇਆ। ਤੁਸੀਂ ਨਾਰੀਅਲ ਘੁਮਾਇਆ ਕਰੋ ਆਪਣੇ ਤੰਤਰ ਮੰਤਰ ਵਾਲੇ ਕੋਲੇ ਲੈ ਕੇ, ਉਹਨੇ ਗੱਲਾਂ ਗੱਲਾਂ ਦੇ ਵਿੱਚ ਨਾਰੀਅਲ ਚੇਂਜ ਕਰ ਦੇਣਾ। ਨਾਰੀਅਲ ਦੇ ਵਿੱਚ ਪਹਿਲਾਂ ਇੰਜੈਕਸ਼ਨ ਲਾਇਆ ਹੁੰਦਾ ਕਲਰ ਦਾ, ਕਲਰ ਦਾ ਇੰਜੈਕਸ਼ਨ ਲਾਇਆ ਹੁੰਦਾ ਉਹਦੇ ਵਿੱਚ। ਨਾਰੀਅਲ ਦੀਆਂ ਤਿੰਨ ਅੱਖਾਂ ਹੁੰਦੀਆਂ, ਬਿਲਕੁਲ ਨਾਜ਼ੁਕ ਹੁੰਦੀਆਂ, ਜਿਹਦੇ ਵਿੱਚ ਟੀਕਾ ਲਾ ਦਿੰਦੇ ਉਹ ਕਲਰ ਦਾ, ਠੀਕ ਹੈ? ਉੱਪਰ ਫੈਵਿਕਵਿਕ ਪਾ ਕੇ ਪੈਕ ਕਰ ਦਿੰਦੇ ਆ। ਤੇ ਮੰਤਰ ਮਾਰ ਕੇ ਜਿਵੇਂ ਫੋੜਦੇ, ਚਾਰੋਂ ਪਾਸੇ ਖੂਨ ਕਲਰ ਫੈਲ ਜਾਂਦਾ। ਤੇ ਕਹਿੰਦਾ ਦੇਖੋ ਜੀ, ਤੁਹਾਡੇ ਘਰ 'ਚ ਤਾਂ ਕਿਸੇ ਨੇ ਕੀਤਾ ਕਰਾਇਆ, ਖੂਨ ਫੈਲ ਗਿਆ ਚਾਰੇ ਪਾਸੇ। ਮੇਰੇ ਭੂਤ ਨੇ ਮੈਨੂੰ ਦੱਸਤਾ ਖੂਨ ਫੈਲ ਗਿਆ ਚਾਰੇ ਪਾਸੇ, ਕਿਸੇ ਦੀ ਮੌਤ ਹੋਣੇ ਵਾਲੀ ਹੈ, ਇਹਦਾ ਜਲਦੀ ਉਪਾਅ ਕਰਾ ਲਓ। ਅਗਲਾ ਦੇਖ ਕੇ ਨਾ ਪ੍ਰੈਕਟੀਕਲ ਦਿਮਾਗ ਪਾਗਲ ਹੋ ਜਾਂਦਾ ਅਗਲੇ ਦਾ ਵੀ ਜ਼ਰੂਰ ਕੁਛ ਨਾ ਕੁਛ ਹੋਣ ਵਾਲਾ ਹੋਣਾ, ਨਾਰੀਅਲ ਤਾਂ ਅਸੀਂ ਬਾਜ਼ਾਰੋਂ ਲੈ ਕੇ ਆਏ ਹਾਂ, ਹਨਾ? ਤੇ ਬੰਦਾ ਜਦੋਂ ਮੈਂਟਲੀ ਅਪਸੈਟ ਹੋ ਜਾਂਦਾ ਤੇ ਫਿਰ ਤੰਤਰ ਮੰਤਰ ਵਾਲਾ ਦੇਖਦਾ ਇਹਦੀ ਕੁੜਤਾ ਪਜਾਮਾ ਪਾਇਆ ਕਿ ਪੈਂਟ ਸ਼ਰਟ ਪਾਈ ਹੈ, ਕਿੰਨੇ ਕੁ ਬਟੋਰ ਨੇ ਇਹਦੇ ਕੋਲ, ਪੰਜ ਹਜ਼ਾਰ ਕਿ ਪੰਜਾਹ ਹਜ਼ਾਰ, ਠੀਕ ਹੈ? ਪਹਿਲਾ ਟੀਕਾ ਲਾਉਣਾ ਪੰਜ ਹਜ਼ਾਰ ਦਾ ਲੈ ਜਾਓ ਜੀ, ਕਾਲਾ ਧਾਗਾ ਬੰਨ੍ਹ ਲਿਓ ਹੱਥ ਤੇ, ਹੁਣ ਕੁਝ ਨਹੀਂ ਹੁੰਦਾ। ਹਾਂਜੀ ਪਿਆਰੇ ਬੱਚਿਓ, ਕਿਸੇ ਕੋਲੇ ਕੁਛ ਨਹੀਂ, ਇਸ ਚੀਜ਼ ਦਾ ਖਿਆਲ ਰੱਖੋ। ਪੜ੍ਹੋਗੇ ਤਾਂ ਕਲਮ ਵਰਗੀ ਤਾਕਤ ਕਿਸੇ ਕੋਲੇ ਨਹੀਂ, ਕੋਈ ਤੰਤਰ ਮੰਤਰ ਵਾਲੇ ਕੋਲ ਕਲਮ ਦੀ ਤਾਕਤ ਨਹੀਂ ਹੈ। ਜੇ ਤੰਤਰ ਮੰਤਰ ਵਾਲਿਆਂ ਕੋਲੇ ਕੋਈ ਤਾਕਤ ਹੁੰਦੀ ਤੇ ਬਾਰਡਰ ਤੇ ਇੰਨੇ ਫੋਰਸ ਬਿਠਾਉਣ ਦੀ ਕੀ ਲੋੜ ਹੈ, ਜਗ੍ਹਾ ਜਗ੍ਹਾ ਥਾਣੇ ਖੋਲ੍ਹਣ ਦੀ ਕੀ ਲੋੜ ਹੈ? ਇਹਨਾਂ ਨੂੰ ਸੱਦ ਲੈਂਦੇ।
ਵੀ ਮਾੜੀ ਜਿਹਾ ਮਾਰੀ ਫੂਕ, ਦੱਸੀ ਚੋਰ ਕਿੱਥੇ ਬੈਠਾ, ਜਾਂ ਬਾਰਡਰ ਤੇ ਇੱਧਰ ਬੰਦਾ ਆਉਂਦਾ, ਫੂਕ ਮਾਰਦੀ ਬੰਦਾ ਗਾਇਬ, ਹੈ ਨਾ? ਕਿਸੇ ਕੋਲ ਕੋਈ ਸ਼ਕਤੀ ਨਹੀਂ, ਕਦੇ ਵੀ ਅੰਧ ਵਿਸ਼ਵਾਸ 'ਚ ਨਹੀਂ ਪੈਣਾ ਹੈਗਾ। ਜਿੰਨੇ ਵੀ ਸਾਡੇ ਕੋਲ ਵੀ ਕਲਾ ਹੈਗੀ ਹੈ, ਠੀਕ ਹੈ, ਅਸੀਂ ਕਲਾ ਨਾਲ ਮਨੋਰੰਜਨ ਕਰਦੇ ਹਾਂ। ਬਹੁਤ ਹੀ ਲੋਕ ਕਲਾ ਸਿੱਖ ਕੇ ਉਹਨੂੰ ਅੰਧ ਵਿਸ਼ਵਾਸ ਵਿੱਚ ਪਾ ਦਿੰਦੇ, ਉਹਨੂੰ ਵੇਚਣਾ ਸ਼ੁਰੂ ਕਰ ਦਿੰਦੇ ਆ। ਇੱਕ ਇੱਕ ਧਾਗਾ ਲੱਖਾਂ ਰੁਪਏ ਦਾ ਵੇਚ ਦਿੰਦੇ ਆ ਤੰਤਰ ਮੰਤਰ ਵਾਲੇ, ਠੀਕ ਹੈ। ਕਦੇ ਵੀ ਅੰਧ ਵਿਸ਼ਵਾਸ ਵਿੱਚ ਨਹੀਂ ਪੈਣਾ। ਗੁਰਬਾਣੀ ਤੋਂ ਵੱਧ ਕੇ ਦੁਨੀਆ ਵਿੱਚ ਕੁਝ ਨਹੀਂ ਹੈ, ਠੀਕ ਹੈ ਨਾ? ਇਹ ਚੀਜ਼ ਦਾ ਵਿਸ਼ੇਸ਼ ਖਿਆਲ ਰੱਖਣਾ। ਗੁਰਬਾਣੀ ਕਿਸੇ ਨੇ ਘਰੇ ਬੈਠ ਕੇ ਨਹੀਂ ਲਿਖੀ। ਹਾਂ, ਵੈਰੀ ਗੁੱਡ। ਤਾਂ ਸ਼ੁਰੂ ਕਰਦੇ ਆਪਾਂ ਜਾਦੂ, ਤੁਹਾਨੂੰ ਸਿਖਾ ਦਿੰਦੇ ਆ, ਸਿੱਖ ਲਓ। ਕੀ ਹੈ ਮੇਰੇ ਕੋਲੇ? ਰੱਸੀ। ਰੱਸੀ ਨੂੰ ਇਸ ਤਰ੍ਹਾਂ ਫੜਨਾ, ਬੋਲਣਾ ਗਿਲੀ ਗਿਲੀ ਸ਼ੂ, ਗਿਲੀ ਗਿਲੀ ਸ਼ੂ, ਸ਼ੂ ਬੋਲਦੇ ਹੀ ਰੱਸੀ ਖੜੀ ਹੋ ਜਾਂਦੀ ਹੈ। ਗਿਰਾਣੇ ਦਾ ਮੰਤਰ ਕਿਹੜਾ ਹੈਗਾ? ਗਿਲੀ ਗਿਲੀ ਸ਼ੂ, ਸ਼ੂ ਬੋਲਦੀ ਗਿਰ ਜਾਂਦੀ ਹੈ। ਹੁਣ ਇਹ ਕੀ ਮੰਤਰ ਨਾਲ ਖੜੀ ਹੋਈ ਹੈ? ਇੱਕ ਟ੍ਰਿਕਸ ਹੈ। ਟ੍ਰਿਕਸ ਨੂੰ ਤਿਆਰ ਕਰਨ ਵਾਸਤੇ ਕੀ ਚਾਹੀਦਾ? ਐਸਟੀਮੇਟ। ਹਾਂ, ਸਿਖਾਣੇ ਵੀ ਤੁਹਾਨੂੰ, ਸਿੱਖ ਲਓ। ਇਹ ਕਿਸ ਤਰ੍ਹਾਂ ਜਾਦੂ ਤਿਆਰ ਕੀਤਾ ਪਿਆਰੇ ਬੱਚਿਓ, ਮੈਂ ਤੁਹਾਨੂੰ ਦੱਸ ਦੇਣਾ। ਜਿਸ ਤਰ੍ਹਾਂ ਕੁਦਰਤ ਨੇ ਸਾਡੇ ਹੱਥ ਬਣਾਏ, ਇਸ ਤਰ੍ਹਾਂ ਫੋਲਡ ਹੁੰਦੇ ਆ ਨਾ, ਉਸੀ ਪ੍ਰਕਾਰ ये ਮੇਰੀ ਰੱਸੀ ਹੈ ਜੋ ਉੱਪਰ ਕੋ ਫੋਲਡ ਹੋਤੀ ਹੈ, ਨੀਚੇ ਕੋ ਫੋਲਡ ਨਹੀਂ ਹੋਤੀ। ਉਂਗਲੀ ਦੇ ਅੰਦਰ ਤਿੰਨ ਟੁਕੜੇ ਹੈ ਜਿਹੜੇ ਆਖਰੀ ਜਿਸ ਤਰ੍ਹਾਂ ਮੁੜ ਜਾਂਦੇ, ਉੱਪਰ ਨੂੰ ਫੋਲਡ ਨਹੀਂ ਹੁੰਦੇ। ਉਸੇ ਤਰ੍ਹਾਂ ਇਹਦੇ ਵਿੱਚ ਮੈਂ ਪੰਜਾਹ ਟੁਕੜੇ ਪਾਤੇ। ਐਡੀ ਵੱਡੀ ਇੱਕ ਲੱਕੜੀ ਲਓ ਤੇ ਕੱਟ ਕੱਟ ਕੇ ਛੋਟੇ ਛੋਟੇ ਟੁਕੜੇ ਬਣਾਓ, ਇੱਕ ਟੇਬਲ ਤੇ ਸਜਾ ਦੇਣਾ ਹੈ। ਇੱਕ ਪਾਸੇ ਉਹਦੀ ਸੈਲੋ ਟੇਪ ਲਾਣੀ ਹੈ, ਇੱਕ ਨਾਲੇ ਦਾ ਟੁਕੜਾ ਲੈਣਾ, ਧੀਰੇ ਧੀਰੇ ਲੱਕੜੀ ਨਾਲੇ 'ਚ ਪਾ ਦੇਣੀ ਹੈ ਔਰ ਦੋਨੇ ਪਾਸੇ ਉਹਨਾਂ ਨੂੰ ਬੰਨ੍ਹ ਦੇਣਾ। ਦੇਖਣ ਵਾਲੇ ਨੂੰ ਲੱਗਦਾ ਹੀ ਹੈ ਰੱਸੀ। ਰੱਸੀ ਨੇ ਐਸਟੀਮੇਟ ਤਿਆਰ ਹੈ। ਪਿਆਰੇ ਬੱਚਿਓ ਦੇਖੋ, ਲੱਕੜੀ ਦੇ ਟੁਕੜੇ ਜਿਹੜੇ ਉਹ ਸੈਲੋ ਟੇਪ ਨੇ ਫੜ ਰੱਖੇ ਆ, ਠੀਕ ਹੈ, ਥੱਲੇ ਝੁਕਣ ਨਹੀਂ ਦੇ ਰਹੀ, ਤੇ ਜਿਹੜੀ ਲੱਕੜੀ ਉਹਦੇ ਵਿੱਚ ਆ ਤੁਹਾਨੂੰ ਦਿਖਾਈ ਨਹੀਂ ਦੇ ਰਹੀ, ਦੋਨੇ ਪਾਸੋਂ ਬੰਨ੍ਹ ਰੱਖਿਆ। ਜਦੋਂ ਆਪਾਂ ਇਹਨੂੰ ਘੁਮਾ ਦਿੰਦੇ ਆ, ਸੈਲੋ ਟੇਪ ਅੰਦਰਲੇ ਪਾਸੇ ਫੋਲਡ ਹੋਣ ਲੱਗ ਪੈਂਦੀ, ਬਾਹਰਲੇ ਪਾਸੇ ਕੱਟ ਆ ਜਾਂਦਾ, ਸਮਝ ਗਏ? ਜਾਦੂ ਇੱਕ ਕਲਾ ਹੈ, ਕਾਲਾ ਨਹੀਂ ਹੁੰਦਾ। ਕਿਸੇ ਇਨਸਾਨ ਕੋਲ ਕੋਈ ਜਾਦੂ ਸ਼ਕਤੀ ਨਹੀਂ ਹੈ। ਜਾਦੂ ਟੂਣੇ ਤੰਤਰ ਮੰਤਰ ਦੇ ਨਾਲ ਕਿਸੇ ਸਿਰ ਦਾ ਵੀ ਇੱਕ ਕੋਈ ਵਾਲ ਤੋੜ ਦੇਵੇ ਤੇ ਮੂੰਹ ਮੰਗਿਆ ਇਨਾਮ ਉਸ ਬੰਦੇ ਨੂੰ, ਠੀਕ ਹੈ। ਕੋਈ ਕਿਸੇ ਦਾ ਭਵਿੱਖ ਬਣਾ ਨਹੀਂ ਸਕਦਾ, ਵਿਗਾੜ ਨਹੀਂ ਸਕਦਾ ਤੰਤਰ ਮੰਤਰ ਨੂੰ। ਕਦੇ ਵੀ ਡਰਨਾ ਨਹੀਂ ਜ਼ਿੰਦਗੀ 'ਚ, ਠੀਕ ਹੈ। ਕਿਸੇ ਕੋਲ ਕੋਈ ਸ਼ਕਤੀ ਨਹੀਂ ਹੈ, ਸ਼ਕਤੀ ਤੁਹਾਡੇ ਅੰਦਰ ਹੈ, ਇਸ ਤੋਂ ਵੱਡੀ ਕੋਈ ਸ਼ਕਤੀ ਨਹੀਂ ਹੈ। ਕੋਈ ਵੀ ਬੱਚਾ ਦੇਖਣਾ ਚਾਹੇ ਤਾਂ ਮੇਰੇ ਕੋਲ ਆ ਕੇ ਦੇਖ ਸਕਦਾ। ਆਜੋ, ਕਿਹਨੇ ਦੇਖਣਾ, ਸਿੱਖਣਾ ਕਿਹਨੇ, ਮੇਰੇ ਕੋਲ ਆਜੋ। ਆ ਜਾਓ ਬੇਟਾ, ਭੱਜ ਕੇ ਆਜੋ ਛੇਤੀ ਛੇਤੀ। ਬਸ ਬਸ ਇੱਕ ਜਣਾ ਆਜੋ, ਆਜੋ, ਇੱਕ ਜਣਾ ਆਜੋ, ਬਾਕੀ ਬੈਠ ਜਾਓ, ਤੁਹਾਨੂੰ ਬਾਅਦ 'ਚ ਸਿਖਾਉਣਾ ਮੈਂ ਤਾਂ। ਮੇਰਾ ਰੂਮ ਰੂਮ ਆ ਦੇਖੋ, ਪਕੜ ਕੇ ਦੇਖੋ ਬੇਟਾ, ਲੱਕੜੀ ਦੇ ਟੋਟੇ ਹੈਗੇ ਇਹਦੇ 'ਚ? ਹੈਗੇ ਨਾ? ਹਾਂ, ਫੇਸ ਇੱਧਰ ਰੱਖਣਾ। ਹਾਂ, ਲੱਕੜੀ ਦੇ ਟੁਕੜੇ ਹੈਗੇ ਆ ਨਾ? ਓਕੇ, ਆਪਾਂ ਨੂੰ ਐ ਫੜ ਲੈਣੇ, ਅੱਜ ਤਾਂ ਸੈਂਟਰ 'ਚ ਫੜ ਲਿਆ ਕਰਕੇ ਫੜ ਲਿਆ, ਠੀਕ ਹੈ। ਹੁਣ ਕੋਈ ਮੰਤਰ ਨਹੀਂ ਲਾਣਾ, ਕੁਛ ਨਹੀਂ ਲਾਣਾ। ਹਲਾਈ ਜਾ ਛੱਡ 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 ਛੱਡ। ਹਾਂ, ਫੜੋ। ਆ ਸੈਲੋ ਟੇਪ ਉੱਪਰਲੇ ਪਾਸੇ ਰੱਖਣੀ, ਠੀਕ ਹੈ। ਮੰਤਰ ਕੋਈ ਵੀ ਲਾਓ, ਠੀਕ ਹੈ, ਅੰਗੂਠਾ ਢਿੱਲਾ ਛੱਡ ਦਿਓ, ਬੋਲੋ ਗਿਲੀ ਗਿਲੀ, ਹਾਂ, ਐਨਾ ਹੀ ਜਾਦੂ ਹੈ, ਠੀਕ ਹੈ। ਇਹ ਪ੍ਰੈਕਟਿਸ ਪ੍ਰੈਕਟਿਸ ਹੈ, ਹੋਰ ਕੁਛ ਨਹੀਂ ਹੈ। ਆ ਜਾ ਯਾਰ, ਜਾਦੂ ਸਿੱਖ ਕੇ ਭੱਜ ਗਿਆ ਤੇ ਨਾ ਹੋਰ ਵੀ ਜਾਦੂ ਕਰਨੇ ਮੈਂ ਦੋ ਚਾਰ। ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਸਿਖਾਊਂਗਾ ਤੁਹਾਨੂੰ ਇੱਕ ਇੱਕ ਕਰਕੇ। ਸਿੱਖ ਲਿਆ, ਸਮਝ ਗਏ ਪਿਆਰੇ ਬੱਚਿਓ? ਜਿਸ ਤਰ੍ਹਾਂ ਇਹ ਟ੍ਰਿਕ ਹੈ, ਇਸੇ ਤਰ੍ਹਾਂ ਸਾਰੇ ਟ੍ਰਿਕਾਂ ਦੇ ਰਾਜ ਹੈ, ਸ਼ਕਤੀ ਕੋਈ ਨਹੀਂ ਕਿਸੇ ਕੋਲੇ, ਠੀਕ ਹੈ। ਹਾਂ, ਆਹ ਜਾਦੂ ਦੀ ਟੋਪੀ ਹੈ, ਜਾਦੂ ਦੀ ਟੋਪੀ ਲਾ ਕੇ ਜਾਦੂ ਸ਼ੁਰੂ ਹੁੰਦਾ। ਲਾ ਵੀ ਪੁੱਤ ਟੋਪੀ, ਸਾਹਮਣੇ ਦੇਖਣਾ ਕਿੰਨਾ ਸੋਹਣਾ ਮੁੰਡਾ ਅੰਗਰੇਜ਼ ਵਰਗਾ। ਅੱਛਾ, ਆਹ ਜਾਦੂ ਬਹੁਤ ਹੀ ਖੂਬਸੂਰਤ ਹੈ, ਇਹ ਵੀ ਜਾਦੂ ਰੱਸੀ ਦਾ ਹੀ ਹੈ। ਕਿਹੜੇ ਰੰਗ ਦੀ ਰੱਸੀ ਹੈ? ਵਾਈਟ। ਖਿਆਲ ਰੱਖਣਾ, ਠੀਕ ਹੈ। ਕਿਹੜੇ ਰੰਗ ਦੀ ਬੇਟਾ? ਵਾਈਟ। ਸਫੇਦ ਤਾਂ ਨਹੀਂ ਹੈ ਨਾ? ਸਫੇਦ ਨਹੀਂ ਹੈ। ਚਿੱਟੀ ਹੈ? ਸਫੇਦ ਤਾਂ ਨਹੀਂ ਹੈ? ਨਹੀਂ, ਨਹੀਂ। ਬੱਚਾ ਬੜਾ ਖਰਾਬ ਹੈ, ਦੇਖੋ ਜੀ, ਜਾਦੂ ਦੀ ਕਲਾ ਹੈ। ਆ ਰੱਖਦੀ ਆਪਾਂ ਕਿਹੜੇ ਰੰਗ ਦੀ ਰੱਸੀ? ਵਾਈਟ। ਸਫੇਦ ਤਾਂ ਨਹੀਂ ਹੈ ਨਾ? ਨਾ, ਸਫੇਦ।
ਫੜ ਕੇ ਰੱਖ, ਠੀਕ ਆ। ਸੈਕਿੰਡ ਬਾਕਸ ਖਾਲੀ, ਡੱਬੇ 'ਚ ਹੱਥ ਮਾਰ ਕੇ ਦੇਖੋ, ਖਾਲੀ ਹੈ? ਬਿਲਕੁਲ ਖਾਲੀ ਡੱਬਾ। ਡੱਬੇ ਨੂੰ ਆਪਾਂ ਕੀਤਾ ਬੰਦ, ਆ ਲਾਤਾ ਮੰਤਰ, ਗਿਲੀ ਗਿਲੀ ਸ਼ੂ। ਇਹ ਜਿਹੜੇ ਗਿਲੀ ਗਿਲੀ ਸ਼ੂ, ਅਗਲਾ ਗੈਬਲਾ, ਇਹ ਸਿਰਫ ਮਨੋਰੰਜਨ ਵਾਸਤੇ ਮੰਤਰ ਹੁੰਦੇ ਆ, ਇਹਨਾਂ 'ਚ ਕੋਈ ਸ਼ਕਤੀ ਨਹੀਂ ਹੁੰਦੀ, ਠੀਕ ਹੈ ਨਾ? ਇਹ ਤੁਹਾਡੇ ਮਨੋਰੰਜਨ ਵਾਸਤੇ, ਐਂਟਰਟੇਨਮੈਂਟ ਵਾਸਤੇ ਇਹ ਮੰਤਰ ਬਣਾਏ ਗਏ ਆ। ਇਸ ਤਰ੍ਹਾਂ ਕੱਸ ਕੇ ਫੜ ਲੈ, ਠੀਕ ਹੈ? ਹੁਣ ਮੈਂ ਦੇਖਣਾ ਚਾਹੁੰਦਾ ਤੇਰੀ ਦਿਮਾਗ ਦੀ ਪਾਵਰ ਕਿੰਨੀ ਕੁ ਹੈ, ਠੀਕ ਹੈ? ਤੂੰ ਅੱਖਾਂ ਬੰਦ ਕਰਕੇ ਦੱਸਣਾ ਵੀ ਆਪਾਂ ਇਹਦੇ ਵਿੱਚ ਕਿਹੜੇ ਰੰਗ ਦੀ ਰੱਸੀ ਬੰਦ ਕੀਤੀ ਸੀ, ਠੀਕ ਹੈ? ਓਕੇ, ਫਿਰ ਸਾਹਮਣੇ ਰੱਖ ਬੇਟਾ। ਜਦ ਵੀ ਸਟੇਜ ਤੇ ਆਉਣਾ, ਧਿਆਨ ਸਾਹਮਣੇ ਹੋਣਾ ਚਾਹੀਦਾ ਤਾਂ ਕਿ ਤੇਰੀ ਪਛਾਣ ਬਣੂਗੀ, ਠੀਕ ਹੈ? ਨਾ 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 ਨਾ, ਮੁੰਡਾ ਤਾਂ ਬਹੁਤ ਸੋਹਣਾ ਹੈ। ਅੱਖਾਂ ਬੰਦ ਰੱਖਣੀ ਪੁੱਤ, ਜਦ ਮੈਂ ਪੁੱਛਾਂ ਤੂੰ ਦੱਸਣਾ ਵੀ ਰੱਸੀ ਕਿਹੜੇ ਰੰਗ ਦੀ ਸੀ, ਠੀਕ ਹੈ? ਟੋਪੀ ਬਾਅਦ ਚ ਲਾ ਦਿੰਦੇ ਆ ਫਿਰ। ਅੱਖਾਂ ਬੰਦ ਕਰਕੇ ਡੱਬਾ ਸਿੱਧਾ ਇੱਥੇ ਬਿਲਕੁਲ ਟਾਈਟ ਫੜ ਕੇ ਰੱਖਣਾ ਡੱਬਾ, ਡੱਬਾ ਨਹੀਂ ਛੱਡਣਾ ਹੈਗਾ, ਚਾਹੇ ਕੁਝ ਵੀ ਹੋ ਜਾਏ, ਠੀਕ ਹੈ? ਹੁਣ ਤੂੰ ਮੈਨੂੰ ਐਂ ਦੱਸ, ਕਿਹੜੇ ਰੰਗ ਦੀ ਰੱਸੀ ਸੀ ਬੇਟੇ? ਸਫੇਦ ਤਾਂ ਨਹੀਂ ਸੀਗੀ? ਸਫੇਦ ਵੀ ਸੀਗੀ। ਓਕੇ, ਆ ਟੋਪੀ ਲਾ ਪਹਿਲਾਂ ਤਾਂ ਸਿਰ ਤੇ ਯਾਰ। ਗੋਲ ਗੋਲ ਘੁੰਮ ਜਾ। Very good. ਆ ਡੱਬਾ ਮੈਨੂੰ ਦੇ ਦੇ, ਸਾਵਧਾਨ ਖੜਾ ਹੋ ਜਾ। ਸਿੱਧਾ ਸਾਵਧਾਨ ਕਿੱਦਾਂ ਖੜਦੇ ਇੱਥੇ ਬੱਚੇ? ਏਦਾਂ। ਅੱਛਾ, ਮੈਨੂੰ ਜਾਦੂ ਦੱਸ ਕਿੱਦਾਂ ਲੱਗਿਆ, ਕਿਉਂਕਿ ਜਾਦੂ ਦੇ ਨਾਲ ਨਾਲ ਹੱਸਣਾ ਵੀ ਚੰਗਾ ਹੁੰਦਾ। ਹਾਂ ਹਾਂ, ਸੋਹਣਾ ਲੱਗਿਆ ਨਾ ਜਾਦੂ ਬੇਟਾ? Very good. ਆ ਗੁੱਤ ਤੇਰੀ ਆ। ਬਹਿ ਜਾ, ਬਹਿ ਜਾ, ਬਹਿ ਜਾ। ਦੇਖੋ, ਨਾਲ ਨਾਲ ਹੱਸਣਾ ਵੀ ਜ਼ਰੂਰੀ ਹੈ। ਹੱਸਣ ਦੇ ਨਾਲ ਖੂਨ ਵੱਧਦਾ, ਬਿਮਾਰੀਆਂ ਘਟਦੀਆਂ। ਦਿਨ 'ਚ ਇੱਕ ਦੋ ਵਾਰੀ ਜ਼ਰੂਰ ਹੱਸ- ਹੱਸਿਆ ਕਰੋ, ਹਨਾ? ਸਾਰੇ ਬੱਚੇ ਅੱਜ ਕੱਲ੍ਹ ਕੀ ਕਰਦੇ? ਖੂੰਜਿਆਂ 'ਚ ਬੈਠੇ ਫੋਨਾਂ ਤੇ ਉਂਗਲੀਆਂ ਮਾਰੀ ਜਾਂਦੇ ਆ। ਫੋਨ ਪਤਾ ਕਿੰਨਾ ਹਾਨੀਕਾਰਕ ਹੈ ਸਿਹਤ ਵਾਸਤੇ ਤੁਹਾਨੂੰ ਪਤਾ? ਫੋਨ ਕਦੇ ਵੀ ਅੱਗੇ ਨਹੀਂ ਵਧਣ ਦਿੰਦਾ। ਜਿਹੜਾ ਬੱਚਾ ਫੋਨ ਚਲਾਉਂਦਾ, ਉਹ ਜ਼ਿੰਦਗੀ 'ਚ ਕਦੇ ਪ੍ਰੋਗਰੈਸ ਨਹੀਂ ਕਰੂਗਾ। ਇਹ ਮੇਰੇ ਤੋਂ ਲੁਕਵਾ ਲਓ, ਠੀਕ ਹੈ? ਕਦੇ ਨਹੀਂ ਫੋਨ ਜ਼ਿਆਦਾ ਚਲਾਉਣਾ। ਫੋਨ ਚਲਾਉਣ ਦੇ ਨਾਲ ਦਿਮਾਗ ਡੈੱਡ ਹੁੰਦਾ, ਅੱਖਾਂ ਕਮਜ਼ੋਰ ਹੁੰਦੀਆਂ, ਸਮਝ ਗਏ ਨਾ? ਫੋਨ ਚਲਾਉਣ ਦੇ ਕਿੰਨੇ ਨੁਕਸਾਨ ਹੈ? ਵਾਧੂ ਨੁਕਸਾਨ ਹੈ। ਕਦੇ ਨਹੀਂ ਫੋਨ ਚਲਾਉਣਾ ਚਾਹੀਦਾ, ਘੱਟ ਤੋਂ ਘੱਟ ਫੋਨ ਚਲਾਉਣਾ ਚਾਹੀਦਾ, ਠੀਕ ਹੈ? ਨਹੀਂ ਤਾਂ ਵੱਡੇ ਵੱਡੇ ਚਸ਼ਮੇ ਲੱਗ ਜਾਂਦੇ ਅੱਖਾਂ ਤੇ। ਅੱਛਾ ਲੱਗਾ ਤਾਂ ਜ਼ੋਰਦਾਰ ਤਾਲੀਆਂ ਵਜਾਣਗੇ ਸਾਰੇ ਬੱਚੇ। ਜਾਦੂ ਹੱਥਾਂ ਦੀ ਕਲਾ, ਨਜ਼ਰਾਂ ਦਾ ਧੋਖਾ, ਹੋਰ ਕੁਝ ਨਹੀਂ। ਆ ਦੇਖੋ ਕਰੋ ਕਿ ਮੈਂ ਸਿਖਾ ਦਿੰਦਾ ਤੁਹਾਨੂੰ। ਇਹ ਖਾਲੀ ਗਲਾਸ ਹੈ। ਜਿਹੜਾ ਬੱਚਾ ਜ਼ਿਆਦਾ ਕੈਮੀਕਲ ਪੀਂਦਾ, ਕੋਲਡ ਡਰਿੰਕਾਂ ਪੀਂਦਾ, ਹਨਾ, ਉਹ ਕਿਸ ਤਰ੍ਹਾਂ ਬਿਮਾਰੀਆਂ ਦੇ ਵਿੱਚ ਲਟਕਦਾ, ਦੇਖੋ ਧਿਆਨ ਨਾਲ। ਗਿਲੀ ਗਿਲੀ ਸ਼ੂ, ਫੂਕ ਮਾਰੋ, ਗਿਲੀ ਗਿਲੀ, ਇੱਕ ਦੋ ਤਿੰਨ, ਗਿਲੀ ਗਿਲੀ ਸ਼ੂ। ਵਾਓ! ਦੇਖੋ ਪਿਆਰੇ ਬੱਚੋ, ਜਿਹੜਾ ਬੱਚਾ ਕੈਮੀਕਲ ਜ਼ਿਆਦਾ ਖਾਂਦਾ, ਉਹ ਬਿਮਾਰੀਆਂ ਜ਼ਿਆਦਾ ਝੂਲਦਾ ਹੁੰਦਾ। ਕਿੱਦਾਂ ਝੂਲਦਾ ਹੁੰਦਾ? ਐਦਾਂ, ਸਮਝ ਗਏ? ਇਹ ਤਾਂ ਹਵਾ ਵਿੱਚ ਲਟਕਣੇ ਵਾਲਾ ਗਲਾਸ। बजा दो जोरदार तालियां सारे बच्चे। ओके, ये देखो मेरे को बॉल दिखाई दे रही है। हाँ जी, बॉल का जादू शुरू। हाँ, आ जाओ बेटा। कौन हो गया? हेलो, ਕੀ ਨਾਂ ਤੇਰਾ? ਅਜੀਤ ਸਿੰਘ। ਵੈਰੀ ਗੁੱਡ, ਬਹੁਤ ਹੀ ਖੂਬਸੂਰਤ ਨਾਮ ਅਜੀਤ ਸਿੰਘ। ਹੱਥ ਮਾਰ ਕੇ ਚੈੱਕ ਕਰੋ, ਡੱਬਾ ਖਾਲੀ ਹੈ? ਬਿਲਕੁਲ ਖਾਲੀ ਹੈ। ਆ ਬਾਲ ਰੱਖਤੀ ਆਪਾਂ ਡੱਬੇ 'ਚ। ਇਹ ਖਿਆਲ ਰੱਖੀ, ਇਹਦੇ ਉੱਤੇ ਲਾ ਦੇਣਾ ਢੱਕਣ। ਆਪਾਂ ਕੀ ਲਾਤਾ? ਢੱਕਣ। ਤੂੰ ਹੁਣ ਬਾਲ ਨੂੰ ਬੁਲਾਣਾ ਜੀ, ਜ਼ੋਰ ਦੀ ਬੋਲੋ, ਬਾਲ ਆਓ। ਤੁਸੀਂ ਨਹੀਂ ਬੋਲਣਾ ਹੈਗਾ। ਹਾਂ, ਜੀਤ ਬੋਲੂਗਾ ਇਕੱਲਾ ਹੀ। ਜੀਤ ਬੋਲ, ਜ਼ੋਰ ਦੀ, ਬਾਲ ਆਓ। ਨਾ ਨਾ, ਐਸੇ ਨਹੀਂ, ਸਭ ਬੱਚਿਆਂ ਨੂੰ ਸੁਣਾਈ ਦੇਣਾ ਚਾਹੀਦਾ। ਜ਼ੋਰ ਦੀ ਬੋਲੋ, ਬਾਲ ਆਓ। ਜੀਤ, ਬਾਲ ਕਿੱਥੇ ਗਈ? ਬਾਲ ਚਲ ਗਈ ਜੀਤ ਦੇ ਪੇਟ 'ਚ। ਬਾਲ ਕੱਢ ਬੇਟਾ, ਜਲਦੀ ਜਲਦੀ ਬਾਲ ਕੱਢੋ ਜਲਦੀ। ਆ ਓ ਰੁਕ ਰੁਕ, ਆ ਫੜ, ਅੱਛਾ ਪਿਆਰੇ ਬੱਚੋ, ਬਾਲ ਚਲ ਗਈ ਜੀਤ ਦੇ ਪੇਟ 'ਚ। ਹੁਣ ਦੱਸੋ, ਜਾਦੂ ਨਾਲ ਕੱਢੀ ਕਿ ਚਾਕੂ ਨਾਲ? ਚਾਕੂ। ਇਹ ਬੱਚੇ ਖਰਾਬ ਕਹਿੰਦੇ ਚਾਕੂ ਮਾਰੋ। ਚਾਕੂ ਨਹੀਂ ਮਾਰਨਾ ਕਿ ਜਾਦੂ ਨਾਲ ਪਾਈਏ, ਜਾਦੂ ਨਾਲ ਕੱਢੂੰਗਾ। ਸੈਕਿੰਡ ਬਾਕਸ ਖਾਲੀ, ਦੇਖੋ ਖਾਲੀ ਹੈ, बिल्कुल खाली है। बेटा जोर से ਖਾਂਸੀ ਕਰੋ, ਬਾਲ ਬਾਹਰ ਖਾਂਸੀ ਕਰੋ। ਬਾਲ ਵੱਡੀ ਹੈ, ਜ਼ੋਰ ਦੀ ਖਾਂਸੀ ਕਰੋ। ਮੈਂ ਕਿਹਾ ਜ਼ੋਰ ਦੀ ਖਾਂਸੀ ਕਰੋ, ਥੁੱਕਣ ਲੱਗ ਪਿਆ, ਥੁੱਕਣ ਨਹੀਂ, ਖਾਂਸੀ ਕਰੇ ਜ਼ੋਰ ਦੀ, ਪੂਰੀ ਜ਼ੋਰ ਦੀ। Very good. ਬਜਾ ਦੋ ਤਾਲੀਆਂ ਜ਼ੋਰਦਾਰ। Thank you, thank you, ਆਪਕੀ ਤਾਲੀ ਕੇ लिए धन्यवाद। बजा दो जोरदार तालियां। Thank you. मोमबत्ती, मोमबत्ती क्या करती है? ਉਜਾਲਾ ਕਰਦੀ ਹੈ। ਖੁਦ ਜਲਦੀ ਹੈ, ਦੂਜੇ ਨੂੰ ਰੋਸ਼ਨੀ ਕਰਦੀ ਹੈ। ਕੀ ਕਰਦੀ ਹੈ? ਖੁਦ ਜਲਦੀ ਹੈ, ਦੂਜੇ ਨੂੰ ਰੋਸ਼ਨੀ ਕਰਦੀ ਹੈ। ਇੱਕ ਤਾਂ ਮੋਮਬੱਤੀ ਰੋਸ਼ਨੀ ਕਰਦੀ ਹੈ, ਹੋਰ ਕਿਹੜੀ ਚੀਜ਼ ਰੋਸ਼ਨੀ ਕਰਦੀ ਹੈ? ਬੱਲਬ, ਵੈਰੀ ਗੁੱਡ। ਹੋਰ ਦੀਵਾ, ਹੋਰ ਅੱਛਾ, ਹੋਰ ਆਪਣੀ ਜ਼ਿੰਦਗੀ 'ਚ ਰੋਸ਼ਨੀ ਕਿਹੜੀ ਕਿਹੜੀ ਚੀਜ਼ ਕਰਦੀ ਹੈ? ਸੀ ਦੱਸੋ। ਬਸ ਬਸ ਛੱਡ ਦੋ, ਚਲੋ ਕੋਈ ਗੱਲ ਨਹੀਂ। ਪਿਆਰੇ ਬੱਚੋ, ਦੇਖੋ ਮੋਮਬੱਤੀ ਜਲਦੀ ਆਪਣੀ ਜ਼ਿੰਦਗੀ ਖਤਮ ਕਰ ਦਿੰਦੀ ਹੈ ਦੂਸਰੇ ਨੂੰ ਰੋਸ਼ਨੀ ਦੇਣ ਵਾਸਤੇ। ਉਹੀ ਕੰਮ ਆਪਣੀ ਮੰਮੀ ਡੈਡੀ ਕਰਦੇ ਆ, ਹੈਨਾ? ਆਪਣਾ ਜੀਵਨ ਬਣਾਉਣ ਵਾਸਤੇ ਆਪਣੀ ਜ਼ਿੰਦਗੀ ਪੂਰੀ ਲਾ ਦਿੰਦੇ ਆ। ਸਾਰਾ ਦਿਨ ਧੁੱਪ ਨਹੀਂ ਦੇਖਦੇ, ਠੰਡ ਨਹੀਂ ਦੇਖਦੇ, ਛਾਂ ਨਹੀਂ ਦੇਖਦੇ, ਸਾਰੀ ਦਿਹਾੜੀ ਲੱਗੇ ਰਹਿੰਦੇ ਆ ਕਿ ਬੱਚੇ ਕਾਮਯਾਬ ਕਰਨੇ। ਖੁਦ ਭੁੱਖੇ ਰਹਿ ਜਾਂਦੇ ਮਗਰ ਬੱਚਿਆਂ ਨੂੰ ਭੁੱਖਾ ਨਹੀਂ ਰਹਿਣ ਦਿੰਦੇ, ਹੈਨਾ? ਖੁਦ ਸੋਹਣੇ ਕੱਪੜੇ ਨਹੀਂ ਪਾਉਂਦੇ, ਤੁਹਾਨੂੰ ਵਧੀਆ ਵਧੀਆ ਕੱਪੜੇ ਪਵਾਉਂਦੇ ਆ। ਉਹ ਕਰਦੇ ਜ਼ਿੰਦਗੀ 'ਚ ਅਸਲੀ ਰੋਸ਼ਨੀ, ਹੈਨਾ? ਉਸ ਤੋਂ ਬਾਅਦ ਕਿ ਕੋਈ ਦੁਨੀਆ 'ਚ ਚੀਜ਼ ਨਹੀਂ ਹੈ। ਕਿਹੜਾ ਕਿਹੜਾ ਮੰਮੀ ਡੈਡੀ ਨੂੰ ਪਿਆਰ ਕਰਦਾ? ਉਹ ਵੈਰੀ ਗੁੱਡ। ਅੱਛਾ, ਬਹੁਤ ਬੱਚੇ ਬਰਥਡੇ ਮਨਾਉਂਦੇ ਆ, ਜਨਮ ਦਿਨ ਮਨਾਉਂਦੇ ਆ ਨਾ? ਜਨਮ ਦਿਨ ਤੇ ਲੱਖਾਂ ਰੁਪਇਆ ਖਰਚ ਕਰ ਦਿੰਦੇ, ਨਾ ਨਾ ਕਰਦੇ ਚਾਲੀ ਪੰਜਾਹ ਹਜ਼ਾਰ ਰੁਪਇਆ ਲੱਗ ਜਾਂਦਾ, ਲੱਗ ਜਾਂਦਾ ਨਾ? ਤੇ ਜਨਮ ਦਿਨ ਤੇ ਕੀ ਕਰਨਾ ਚਾਹੀਦਾ ਆਪਾਂ ਨੂੰ? ਓਕੇ, ਆ ਲਾਈ ਆਪਾਂ ਇੱਕ ਦੋ ਤਿੰਨ ਗਿਲੀ ਗਿਲੀ ਸ਼ੋ। ਵੱਧ ਤੋਂ ਵੱਧ ਪੇੜ ਲਾਣੇ ਚਾਹੀਦੇ ਆ। ਪਿਆਰੇ ਬੱਚਿਓ, ਜਿਸ ਬੱਚੇ ਦਾ ਵੀ ਜਨਮ ਦਿਨ ਹੋਵੇ ਉਹ ਪੰਜ ਪੌਦੇ ਜ਼ਰੂਰ ਲਾਇਆ ਕਰੋ। ਪੰਜ ਨਹੀਂ ਤਾਂ ਇੱਕ ਜ਼ਰੂਰ ਲਾ ਦਿਆ ਕਰੋ। ਸਕੂਲ 'ਚ, ਗੁਰਦੁਆਰੇ, ਰੋਡ ਤੇ, ਜਿੱਥੇ ਵੀ ਜਗ੍ਹਾ ਮਿਲਦੀ ਉੱਥੇ ਕਰੋ, ਪੌਦਾ ਲਾ ਦਿਆ ਕਰੋ, ਠੀਕ ਹੈ? ਤੇ ਆਉਣ ਵਾਲੇ ਜੀਵਨ ਦੇ ਵਿੱਚ ਜਿਸ ਤਰ੍ਹਾਂ ਉਹ ਵੱਡਾ ਹੋਏਗਾ, ਉੱਦਾਂ ਹੀ ਪੌਦਾ ਵੱਡਾ ਹੋਊਗਾ। ਤੇ ਆਪਣੀ ਕਦੇ ਵੀ ਅੱਖਾਂ ਖਰਾਬ ਨਹੀਂ ਹੋਣਗੀਆਂ, ਕਦੇ ਗੁਰਦੇ ਖਰਾਬ ਨਹੀਂ ਹੋਣਗੇ। ਗੁਰਦੇ ਕਦੋਂ ਖਰਾਬ ਹੁੰਦੇ ਆ? ਜਦੋਂ ਆਪਾਂ ਨੂੰ ਸਹੀ ਆਕਸੀਜਨ ਨਹੀਂ ਮਿਲਦਾ। ਅੱਖਾਂ ਕਦੋਂ ਖਰਾਬ ਹੁੰਦੀਆਂ? ਜਦੋਂ ਟੈਂਪਰੇਚਰ ਜ਼ਿਆਦਾ ਹੁੰਦਾ ਤੇ ਆਪਣੀ ਅੱਖਾਂ 'ਚ ਧੁੱਪ ਵੱਜਦੀ ਤੇ ਅੱਖਾਂ ਖਰਾਬ ਹੁੰਦੀਆਂ, ਸਮਝ ਗਏ ਨਾ? ਜ਼ਿਆਦਾ ਤੋਂ ਜ਼ਿਆਦਾ ਪੌਦੇ ਲਾਣੇ ਚਾਹੀਦੇ ਆ ਤਾਂ ਕਿ ਆਪਣਾ ਜੀਵਨ ਖਰਾਬ ਨਾ ਹੋਵੇ।